ਥਾਣਾ ਰਣਜੀਤ ਐਵੀਨਿਊ ਲਗਜ਼ਰੀ ਕਾਰਾਂ ਦੀ ਜਾਅਲੀ ਕਾਗਜ਼ਾਤ ਤਿਆਰ ਕਰਕੇ ਦੂਸਰੇ ਰਾਜਾਂ ਵਿੱਚ ਵੇਚਣ ਵਾਲਾ ਕਾਬੂ। ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਰਣਜੀਤ ਐਵੀਨਿਊ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਅਤੇ ਦੱਸ ਦਈਏ ਕਿ ਇੱਕ ਦੋਸ਼ੀ ਨੂੰ ਕਾਬੂ ਕਰ ਬਾਰਾਂ ਲਗਜ਼ਰੀ ਗੱਡੀਆਂ ਤੇ ਜਾਅਲੀ ਕਾਗਜ਼ਾਤ ਹਾਸਲ ਕੀਤੇ ਹਨ। ਇਸ ਤੋਂ ਇਲਾਵਾ ਇਸ ਮਾਮਲੇ ਦੇ ਵਿੱਚ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਰੀਸੈਂਟ ਪਾਸਟ ਦੇ ਵਿੱਚ ਪੁਲਿਸ ਸਟੇਸ਼ਨ ਰਣਜੀਤ ਐਵੀਨਿਊ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਕਿ ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ, ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ punjab ਦੇ ਵਿੱਚ ਹੀ ਸੈੱਲ ਕਰ ਰਿਹਾ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ under the guidance of Honourable C P Amritsar ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ ਐਸਐਚਓ ਰਣਜੀਤ ਐਵੀਨਿਊ ਨੇ ਬੜਾ ਵਧੀਆ ਕੰਮ ਕਰਦੇ ਹੋਏ ਉਹਨਾਂ ਦੀ ਟੀਮ ਦੇ ਨਾਲ ਐਫਰਟ ਦੇ ਨਾਲ ਇਹ ਪੰਦਰਾਂ ਗੱਡੀਆਂ ਨੂੰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਅਸੀਂ ਨੜਿੰਨਵੇਂ ਨੰਬਰ ਐਫ ਆਈ ਆਰ ਗਿਆਰਾਂ ਸੱਤ ਪੱਚੀ ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਹਰਵਿੰਦਰ ਸਿੰਘ ਸੰਧੂ, ਸਨ of late ਰਘਵੀਰ ਸਿੰਘ। ਇਹ ਫੇਜ਼ ਵਨ ਮੋਹਾਲੀ ਦਾ ਰਹਿਣ ਵਾਲਾ ਹੈ ਤੇ ਇਹਦੇ ਤੋਂ ਪੰਦਰਾਂ ਲਗਜ਼ਰੀ ਵਹੀਕਲਸ ਡਿਫਰੈਂਟ ਸਟੇਟਸ ਤੋਂ, ਰਾਜਸਥਾਨ ਚੋਂ, ਅ, ਹਰਿਆਣਾ ਤੋਂ ਆਪਰੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਸਕਸੈਸਫੁਲੀ ਰਿਕਵਰ ਕੀਤੇ ਹੈ ਤੇ ਇਹਦੇ ਤੇ ਹੁਣ ਅਗਲੀ ਕਾਰਵਾਈ ਨੂੰ ਰਿਮਾਂਡ ਤੇ ਲੈ ਕੇ further investigation is still on ਜੀ। Thank you.